ਪੰਜਾਬ ਸੂਬੇ ਵਿੱਚ ਅੱਤ ਦੀ ਗਰਮੀ ਪੈ ਰਹੀ ਸੀ, ਪਰ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋਇਆ ਪਿਆ ਸੀ। ਭਾਵੇਂ ਮੌਸਮ ਵੱਲੋਂ ਆਮ ਲੋਕਾਂ ਨੂੰ ਰਾਹਤ ਦਿੱਤੀ ਹੈ, ਪਰ ਲੇਕਿਨ ਤੇਜ਼ ਹਵਾਵਾਂ ਤੇ ਕਈ ਲੋਕਾਂ ਦਾ ਨੁਕਸਾਨ ਵੀ ਕਰ ਦਿੱਤਾ। ਫਿਰੋਜ਼ਪੁਰ ਵਿੱਚ ਖਰਾਬ ਮੌਸਮ ਹੋਣ ਕਰਕੇ ਤੇਜ਼ ਹਨੇਰੀ ਚੱਲਣ ਨਾਲ ਇੱਕ ਨਿੱਜੀ ਕੰਪਨੀ ਦੀ ਦੀਵਾਰ ਡਿੱਗਣ ਨਾਲ, ਜਿਸ ਦੀ ਚਪੇਟ ਵਿੱਚ ਪਲਾਟ ਵਿੱਚ ਖੜ੍ਹੀਆਂ ਪੰਜ ਗੱਡੀਆਂ ਆ ਗਈਆਂ, ਜਿਨ੍ਹਾਂ ਵਿੱਚ ਤਿੰਨ ਗੱਡੀਆਂ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਈਆਂ। ਤਸਵੀਰਾਂ ਵਿੱਚ ਦਿਖਾਈ ਦੇ ਰਹੀਆਂ ਹਨ ਕਿ ਦੋ ਗੱਡੀਆਂ ਦਾ ਥੋੜ੍ਹਾ ਨੁਕਸਾਨ ਹੋਣ ਕਾਰਨ ਬਚਾਅ ਰਹਿ ਗਿਆ। ਮਾਮਲਾ ਹੈ ਫਿਰੋਜ਼ਪੁਰ ਦੇ ਬਾਬਾ ਇਨਕਲੇਵ, ਜਿੱਥੋਂ ਦੇ ਮੁਹੱਲਾ ਵਾਸੀਆਂ ਨੇ ਕਿਹਾ ਕਿ ਦੀਵਾਰ ਪਹਿਲਾਂ ਤੋਂ ਹੀ ਕਮਜ਼ੋਰ ਜਾਪ ਰਹੀ ਸੀ। ਉਹਨਾਂ ਇੰਡਸਟਰੀ ਮਾਲਕ ਨੂੰ ਠੀਕ ਕਰਵਾਉਣ ਲਈ ਕਿਹਾ, ਪਰ ਉਸ ਵੱਲੋਂ ਠੀਕ ਨਹੀਂ ਕਰਵਾਈ ਗਈ। ਇਸ ਕਰਕੇ ਸਾਰਾ ਨੁਕਸਾਨ ਹੋਇਆ ਹੈ। ਅਸੀਂ ਚਾਹੁੰਦੇ ਹਾਂ ਕਿ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤਾਂ ਜੋ ਜਿਨ੍ਹਾਂ ਦਾ ਵੀ ਜੋ ਨੁਕਸਾਨ ਹੋਇਆ ਹੈ ਉਸ ਤੋਂ ਕੁਝ ਰਾਹਤ ਮਿਲ ਸਕੇ।
ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਧ ਕੋਈ ਇੰਨੀ ਸੋਲਿਡ ਨਹੀਂ ਲੱਗ ਰਹੀ ਸੀਗੀ। ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨ ਸੀਗੀ ਇਹ ਵਾਲੀ ਜ਼ਮੀਨ, ਦੇਵਰਾਜ ਹਾਈਟੈਕ ਫੈਕਟਰੀ ਸੀ ਪਹਿਲੇ, ਤੇ ਉਹਦੇ ਕਾਰਨ ਕੰਧ ਕਮਜ਼ੋਰ ਹੋਣ ਕਾਰਨ ਜਿਹੜੀ ਹੈ ਉਹ ਇੱਕੋਦਮ ਅਚਾਨਕ ਹੀ ਗਿਰ ਗਈ।
ਬਹੁਤ ਆਂਧੀ ਆਈ ਤੇਜ਼ ਜ਼ਿਆਦਾ?
ਬਹੁਤ ਤੇਜ਼ ਆਂਧੀ ਸੀ ਜੀ। ਤੇ
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਥੱਲੇ?
ਨਹੀਂ, ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ।
ਹਾਂ।
ਥੋੜ੍ਹੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ। ਤੇ
ਕੋਈ ਗੱਡੀਆਂ 'ਚ ਹੈ ਵੀ ਨਹੀਂ ਸੀਗਾ, ਖਾਲੀ ਗੱਡੀਆਂ ਖੜੀਆਂ?
ਹਾਂਜੀ, ਗੱਡੀਆਂ ਖਾਲੀ ਹੀ ਸੀਗੀਆਂ, ਕੋਈ ਹੈ ਨਹੀਂ ਸੀਗਾ। ਦੋ ਤਿੰਨ ਜਣੇ ਤਾਂ ਬਾਲ ਬਾਲ ਬਚੇ, ਉਹ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇੱਥੋਂ ਚੱਕ ਕੇ।
ਹਾਂਜੀ।
ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ।
ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਥੱਲੇ?
ਤੇ ਟੋਟਲ ਤਿੰਨ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਹਾਂ, ਦੋ ਕੁ ਗੱਡੀਆਂ ਥੋੜ੍ਹੀਆਂ ਡੈਮੇਜ ਹੋਈਆਂ ਸੀ, ਉਹ ਲੈ ਕੇ ਠੀਕ ਕਰਵਾ ਰਹੇ ਨੇ।
ਬਿਲਕੁਲ ਖਤਮ ਹੋ ਗਈਆਂ? ਤੇ ਕਿੰਨੀਆਂ ਗੱਡੀਆਂ ਥੱਲੇ ਨੇ?
ਟੋਟਲ ਤਿੰਨ ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜ੍ਹਾ ਥੋੜ੍ਹਾ ਨੁਕਸਾਨ ਹੋਇਆ।
ਪੰਜ ਛੇ ਗੱਡੀਆਂ ਜੀ।
ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ।
ਹਾਂ।
ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ।
ਠੀਕ।
ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਭਰਪਾਈ ਕੀਤੀ ਜਾਏ ਤਾਂ ਕਿ ਕੁਛ ਰਿਲੀਫ ਮਿਲੇ, ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਾਂ ਜਿਨ੍ਹਾਂ ਦੀ ਮੋੜਗੇਜ ਕੀਤੀ ਹੋਈ ਸੀ, ਉਹਨਾਂ ਦੀ ਵੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ?
ਜਿਨ੍ਹਾਂ ਦੀ, ਹਾਂ, ਜਾਂ ਡਿਸਮੈਂਟਲ ਕਰਵਾ।
ਹਾਂ, ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ।
ਹਾਂ ਹਾਂ।
ਇੱਥੇ ਹੀ ਆ ਬਾਵਾ ਕਲੋਨੀ, ਨਾਲ ਹੀ ਘਰ ਹੈ।
ਹਾਂਜੀ, ਜਿਹੜੀ ਆ ਗੱਡੀਆਂ ਆਈਆਂ, ਕਦੋਂ ਆਈਆਂ ਤੇ ਕਦ ਕੀ ਹੋਇਆ ਕੀ?
ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਮੁੰਡਾ ਇੱਥੇ ਹੀ ਖੜ੍ਹੀ ਕਰਦਾ। ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ, ਥੜੀ ਨੀਵੀਂ ਕਰਾ ਕੇ ਫਿਰ ਉਹ ਅੰਦਰ ਖੜ੍ਹੀ ਕਰ ਸਕਦੇ।
ਇਹ ਖਾਲੀ ਜਗ੍ਹਾ ਹੈ?
ਖਾਲੀ ਪਲਾਟ।
ਇਹ ਖਾਲੀ ਪਲਾਟ ਹੈ।
ਇੱਥੇ ਖਿਲਾਰ ਦਿੰਦੇ ਆ।
ਹਾਂਜੀ, ਇੱਥੇ ਖਿਲਾਰਦੇ, ਤਕਰੀਬਨ ਕਈ ਲੋਕ ਇੱਥੇ ਹੀ ਖਿਲਾਰਦੇ।
ਹਾਂਜੀ ਹਾਂਜੀ।
ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਹੀ ਆ ਕੇ ਖਿਲਾਰੀ ਅਤੇ ਘਰੇ ਵੜਿਆ ਅਤੇ ਨਾਲ ਹੀ।
ਕੀ ਹੋਇਆ ਪਿੱਛੋਂ, ਤੂਫਾਨ ਆਇਆ ਕੀ ਕਰ?
ਹਾਂ, ਤੂਫਾਨ ਤਾਂ ਚੱਲ ਹੀ ਰਿਹਾ ਸੀ।
ਆਂਧੀ ਤੂਫਾਨ ਜ਼ਿਆਦਾ ਤੇਜ਼ ਸੀਗਾ?
ਹਾਂ। ਹਾਂ, ਹਵਾ ਤਾਂ ਕਾਫੀ ਤੇਜ਼ ਸੀ।
ਇਹ ਡਿੱਗਿਆ ਕੀ ਉੱਤੇ?
ਡੁੱਗਿਆ ਅਤੇ ਉਹ ਬੀਮ ਜਿਹਾ ਗਿਰਿਆ ਜੀ ਉੱਤੇ ਇੱਟਾਂ ਦਾ।
ਹਾਂ ਹਾਂ।
ਹਾਂ, ਉਹਦੇ ਨਾਲ ਉਹਦੇ ਥੱਲੇ ਆ ਗਈ।
ਸਾਰੀਆਂ ਗੱਡੀਆਂ ਥੱਲੇ ਆ ਗਈਆਂ? ਕਿੰਨੀਆਂ ਗੱਡੀਆਂ ਥੱਲੇ ਆ ਗਈਆਂ?
ਮੈਂ ਤਾਂ ਰਾਤ ਨੂੰ ਦੇਖਿਆ, ਦੋ ਗੱਡੀਆਂ ਸੀ, ਦੋ ਤਿੰਨ ਥੱਲੇ ਆਈਆਂ ਹੋਈਆਂ।
ਤੇ ਹੋਰ ਵੀ ਆਈਆਂ ਨੇ?
ਹਾਂ, ਹੋਰ ਪਤਾ ਨਹੀਂ ਕਿਹਨੇ ਕਿਹਦੀਆਂ ਕਿਹਦੀਆਂ ਸੀ।
ਤੇ ਸਾਰੇ ਘਰ ਇੱਥੇ ਰੋਕਦੇ ਸੀਗੇ?
ਇਹ ਤਾਂ ਹੁਣ ਮੇਰੇ ਵੱਡੇ ਬ੍ਰਦਰ ਨੂੰ ਪਤਾ, ਮੈਂ ਤਾਂ ਉਹਨਾਂ ਦੇ ਕੋਲ ਰਹਿੰਦਾ।
ਅੱਛਾ।
ਕਿ ਕਿਹੜੇ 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 ਘਰ ਹੈ, ਕਿਹੜੇ ਨਹੀਂ।
ਹੁਣ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋਇਆ, ਗੱਡੀਆਂ ਦਾ ਡੈਮੇਜ ਹੋ ਗਈਆਂ?
ਹੈਂ?
ਕਿੰਨੀਆਂ ਡੈਮੇਜ ਹੋ ਗਈਆਂ ਨੇ, ਜਿਹੜਾ ਨੁਕਸਾਨ ਹੋ ਗਿਆ ਕਿੰਨੇ ਕੁ ਦਾ ਹੋ ਗਿਆ?
ਨੁਕਸਾਨ 7-8 ਲੱਖ ਰੁਪਏ ਦਾ ਲਾ ਲਓ ਜੀ, ਇਹਨਾਂ ਦਾ ਹੋਇਆ ਹੀ ਹੋਣਾ। 4 ਕੁ ਸਾਲ ਪੁਰਾਣੀ ਗੱਡੀ ਹੈਗੀ ਹੈ।
ਹੋਰ ਵੀ ਹੋ ਗਿਆ ਜਿਹੜੀਆਂ 15
ਬਾਕੀ ਹੋਰ ਜਿਹੜੀ ਗੱਡੀਆਂ ਉਹਨਾਂ ਦਾ ਵੀ ਹੋਇਆ।
ਟੋਟਲ 15 ਔਰ 20 ਦੇ।
ਟੋਟਲ 15-20 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਹੈ ਵੀ ਸਾਡੀ ਗੱਡੀ ਦਾ ਕਲੇਮ ਕਲੂਮ ਦਿੱਤਾ ਜਾਏ, ਸਾਡੀ ਮਦਦ ਕੀਤੀ ਜਾਵੇ।